ਹਾਂਜੀ ਜੀ, ਇਹ ਜਿਹੜੀ ਅੱਜ ਆਪਾਂ ਬਲੌਗ ਬਣਾਉਣ ਲੱਗੇ ਆ, ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ। ਤੇ ਪਤਾ ਹੀ ਆ ਵੀ ਆਪਾਂ ਪੇਂਡੂ ਮਹਿਕਮਾ, ਖੇਤਾਂ ਖੂਤਾਂ ਦੀਆਂ ਵੀਡੀਓ ਆਪਣੀਆਂ ਵੱਧ ਹੁੰਦੀਆਂ। ਕੋਸ਼ਿਸ਼ ਕਰਿਆ ਕਰੋ ਵੀ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਆ ਪਿੱਛੇ ਅੱਜ ਆਪਣੇ ਖੇਤਾਂ ਦੇ ਵਿੱਚ ਗੁੱਜਰਾਂ ਦੇ ਬੱਚੇ ਆਏ ਸੀ ਭੇਡਾਂ ਚਰਾਉਣ। ਨਿੱਕੇ ਨਿੱਕੇ ਬੱਚੇ ਆਪਣੇ ਘਰੇ ਆ ਜਾਂਦੇ ਆ ਹਰ ਰੋਜ਼। ਤੇ ਜਿਹੜੀ ਮੈਂ ਚੀਜ਼ ਅੱਜ ਇੱਕ ਤੁਹਾਨੂੰ ਦਿਖਾਲਣ ਲੱਗਾ, ਆਪਣੇ ਪੰਜਾਬ ਦੇ ਵਿੱਚ ਇਸ ਚੀਜ਼ ਦਾ ਬਹੁਤ ਵੱਡਾ ਵਿਰੋਧ ਹੋ ਰਿਹਾ ਜਿਹੜਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹੁਣ ਚੱਲ ਰਿਹਾ ਬਈ ਅਸ਼ਲੀਲਤਾ, ਬਈ ਕੱਪੜਿਆਂ ਤੋਂ ਲੈ ਕੇ ਸੋਸ਼ਲ ਮੀਡੀਆ ਜਿਹੜਾ ਅੱਜ ਕੱਲ੍ਹ ਬਹੁਤ ਵਾਇਰਲ ਹੋ ਰਿਹਾ। ਤੇ ਕੱਪੜੇ ਤਾਂ ਰੋਂਗ ਗਲਤ ਬੋਲਣਾ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਬਹੁਤ ਚੱਲ ਰਿਹਾ, ਖਾਸ ਕਰਕੇ ਆਪਣੇ ਪੰਜਾਬ ਦਾ। ਜੇ ਆਪਣੇ ਕਲਚਰ ਨੂੰ ਸਾਂਭਿਆ ਤਾਂ ਆਹ ਬੱਚੇ ਦੇਖੋ, ਉਹ ਪਿੱਛੇ ਦੋ ਕੁੜੀਆਂ ਬੈਠੀਆਂ ਛੋਟੀਆਂ ਛੋਟੀਆਂ, ਤੇ ਇਹਨਾਂ ਦੇ ਘਰ ਦੇ ਪਹਿਲਾਂ ਇਹਨਾਂ ਨੂੰ ਸਿਖਾਲਦੇ ਛੋਟੀਆਂ ਛੋਟੀਆਂ ਹੁੰਦੀਆਂ ਨੂੰ ਵੀ ਤੁਹਾਡੇ ਸਿਰ ਤੋਂ ਚੁੰਨੀ ਨਹੀਂ ਲਹਿਣੀ ਚਾਹੀਦੀ। ਆਹ ਦੇਖੋ, ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨੀ ਮਰਜ਼ੀ ਧੁੱਪ ਹੋਵੇ। ਸੋਨੂ ਆਓ ਕਾਕੇ, ਉਰੇ ਨੂੰ ਆਓ, ਆ ਜਾਓ, ਆ ਜਾਓ, ਸ਼ਾਬਾਸ਼। ਉਹ ਨਿੱਕੇ ਨਿੱਕੇ ਬੱਚੇ ਆ, ਉਹ ਦੇਖੋ ਪਿੱਛੇ ਆਉਂਦੀਆਂ ਕੁੜੀਆਂ ਆਉਂਦੀਆਂ, ਮੈਂ ਬਾਜ ਮਾਰੀ ਕੁੜੀਆਂ ਨੂੰ, ਸੰਗਦੀਆਂ ਉਹ ਵਿਚਾਰੀਆਂ। ਤੇ ਇਹਨਾਂ ਦੇ ਮਾਂ ਪਿਓ ਇਹਨਾਂ ਨੂੰ ਪਹਿਲਾਂ ਸਿਖਾਲਦੇ ਆ ਵੀ ਤੁਸੀਂ ਭੇਡਾਂ ਵੀ ਚਾਰਨੀਆਂ, ਪਸ਼ੂ ਚਾਰਨੇ ਆ, ਵੀ ਆਪਣੇ ਸਿਰਾਂ ਤੋਂ ਚੁੰਨੀ ਨਹੀਂ ਲਾਹੁਣੀ। ਤਾਂ ਇਹਨਾਂ ਦਾ ਜਿਹੜਾ ਪਹਿਰਾਵਾ ਆ, ਮਾਂ ਪਿਓ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੂੰ ਸਿੱਖਿਆ ਦਿੰਦੇ ਆ। ਆਹ ਦੇਖੋ, ਇਹ ਪਸ਼ੂ ਵੀ ਚਾਰਦੇ ਆ, ਇਹ ਜਿੰਨਾ ਵੀ ਖਾਂਦੇ ਬਹੁਤ ਸਕੂਨ ਦੇ, ਆਪਣੇ ਨਾਲੋਂ ਬਹੁਤ ਸੁਖੀ ਆ। ਆਹ ਸਾਡਾ ਭਰਾ ਇੱਕ ਆ ਗਿਆ ਛੋਟਾ, ਹੱਥ ਮਾਰ ਵੀ ਸਾਰਿਆਂ ਨੂੰ ਬੁਲਾ, ਹੈਲੋ ਕਰ।
ਹੈਲੋ ਜੀ।
ਇਹ ਸਾਡਾ ਭਾਈ ਆ ਜੀ ਛੋਟਾ। ਜੇ ਅਸੀਂ ਨਾ ਹੋਈਏ ਮੰਨ ਲਓ ਘਰ, ਪੱਠੇ ਪੁੱਠੇ ਵੱਢ ਦਿੰਦਾ ਪਸ਼ੂਆਂ ਲਈ। ਬੱਚੇ ਬਹੁਤ ਵਧੀਆ ਹੈ, ਲਾਇਕ ਬੱਚੇ ਆ ਤੇ ਆਪਣੀ ਮਿਹਨਤ ਵੀ ਕਰਦੇ ਆ। ਤੇ ਚਲੋ ਬਹਾਨੇ ਨਾਲ ਸਾਡੇ ਕੋਲ ਵੀ ਰੌਣਕ ਲੱਗ ਜਾਂਦੀ ਇਹਨਾਂ ਦੇ ਨਾਲ।
ਇਹਨਾਂ ਦੇ ਜਿਹੜੇ ਬੱਚੇ ਆ, ਉਹ ਕੁੜੀਆਂ ਛੋਟੀਆਂ, ਤੇ ਇਹਨਾਂ ਬੱਚਿਆਂ ਤੋਂ ਸਿਰਾਂ ਤੋਂ ਚੁੰਨੀ ਨਹੀਂ ਲਹਿਣ ਦਿੰਦੇ, ਇਹਨਾਂ ਦੇ ਮਾਂ ਪਿਓ ਸਿਖਾਲਦੇ ਆ। ਕਾਕੇ ਉਹ ਮੰਮੀ ਡੈਡੀ ਦੱਸਦੇ ਹੁੰਦੇ ਆ ਵੀ ਸਿਰ ਤੋਂ ਚੁੰਨੀ ਨਹੀਂ ਲਾਹੁਣੀ ਕੁੜੀਆਂ ਨੂੰ।
ਹਾਂਜੀ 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 ਹਾਂਜੀ।
ਆਹ ਦੇਖੋ ਮੁੰਡਾ ਦੱਸਦਾ, ਕਹਿੰਦਾ ਮੰਮੀ ਡੈਡੀ ਘਰੋਂ ਕਹਿ ਕੇ ਤੋਰਦੇ ਆ ਪਹਿਲਾਂ ਵੀ ਸਿਰ ਤੋਂ ਚੁੰਨੀ ਨਹੀਂ <coughs> ਲਾਹੁਣੀ। ਠੀਕ ਆ। ਤਾਂ ਇਹ ਜਿੰਨਾ ਵੀ ਕਮਾਉਂਦੇ ਆ ਜੀ, ਭਾਵੇਂ ਸਵੇਰ ਤੋਂ ਕਮਾਉਂਦੇ ਆ, ਸ਼ਾਮਾਂ ਨੂੰ ਖਾ ਲੈਂਦੇ ਸਾਰੇ, ਪਰ ਇਹ ਬਹੁਤ ਸੁਖੀ ਆ ਅਤੇ ਕੋਈ ਇਹਨਾਂ ਨੂੰ ਟੈਨਸ਼ਨ ਨਹੀਂ, ਕੋਈ ਚਿੰਤਾ ਨਹੀਂ, ਰਲ ਕੇ ਰਹਿੰਦੇ ਆ, ਛੇ ਛੇ ਸੱਤ ਸੱਤ ਪਰਿਵਾਰ ਇਕੱਠੇ, ਤਾਂ ਕੱਚੇ ਘਰ ਵਾ। ਅਤੇ ਆਪਣੇ ਤਾਂ ਮਹਿਲਾਂ ਦੇ ਵਿੱਚ ਵੀ ਇਤਫਾਕ ਨਹੀਂ ਹੈਗਾ, ਕੋਠੀਆਂ ਅੱਡ ਅੱਡੀਆਂ ਪਾਈਆਂ ਅਤੇ ਰਹਿਣ ਬਸੇਰਾ ਚੰਗਾ ਨਹੀਂ। ਕੁੱਲਾਂ ਦੇ ਵਿੱਚ ਰਹਿੰਦੇ ਆ, ਕੱਚੇ ਘਰਾਂ ਦੇ ਵਿੱਚ ਰਹਿੰਦੇ ਆ, ਪਰ ਸਾਡੇ ਨਾਲੋਂ ਫਿਰ ਵੀ ਬਹੁਤ ਸੁੱਖ ਦੀ ਨੀਂਦ ਸੌਂਦੇ ਆ। ਤਾਂ ਸਵੇਰ ਨੂੰ ਆਪਣਾ ਕੰਮ ਕਰਦੇ ਆ ਅਤੇ ਸ਼ਾਮਾਂ ਨੂੰ ਉਹੀ ਲਿਆ ਕੇ ਖਾ ਲੈਂਦੇ ਆ। ਪਰ ਰੋਟੀ ਵੀ ਜਦ ਖਾਂਦੇ ਆ ਸ਼ਾਮ ਨੂੰ ਇਕੱਠੇ ਬਹਿ ਕੇ ਖਾਂਦੇ ਆ। ਇਹਨਾਂ ਦੇ ਬਹੁਤ ਵਧੀਆ ਗੱਲ ਹੈ ਇਹਨਾਂ ਦੀ। ਅਤੇ ਕੋਈ ਇਹਨਾਂ ਦੇ ਵੰਡਾਂ ਪੈਣ ਦਾ ਨਹੀਂ, ਕੋਈ ਜ਼ਮੀਨਾਂ ਦਾ ਝਗੜਾ ਨਹੀਂ, ਕੋਈ ਆਪਸੀ ਕੋਈ ਰੰਜਿਸ਼ ਨਹੀਂ ਕਰਦੇ ਇਹ। ਇਕੱਠੇ ਬਹਿ ਕੇ ਇਹ ਰੋਟੀ ਖਾਣੀ ਨਹੀਂ। ਤਾਂ ਜੇ ਪਰਾਲੀ ਵੀ ਇਕੱਠੀ ਕਰਦੇ ਤਾਂ ਵੀ ਇਕੱਠੇ ਹੋ ਕੇ ਕਰਦੇ ਆ, ਕੰਮ ਇਤਫਾਕ ਨਾਲ ਕਰਦੇ ਆ, ਕਦੀ ਇਹ ਜੁਦੇ ਨਹੀਂ ਹੁੰਦੇ। ਜੇ ਲੜ ਵੀ ਪੈਣ, ਇਹਨਾਂ ਦਾ ਬੰਦਿਆਂ ਦਾ ਬੜਾ ਪਿਆਰ ਹੁੰਦਾ। ਜੇ ਬੀਬੀਆਂ ਲੜ ਲੁੜ ਵੀ ਪੈਣ, ਇਹਨਾਂ ਬੰਦਿਆਂ ਦਾ ਬੜਾ ਪਿਆਰ ਹੁੰਦਾ, ਕਿਉਂਕਿ ਇਹਨੇ ਇਕੱਠਿਆਂ ਨੇ ਕੰਮ ਕਰਨਾ। ਅਤੇ ਆਪਣੇ ਲੋਕ ਜਿੰਨੀ ਤਰੱਕੀ ਕਰ ਗਏ ਤਾਂ ਪੈਸੇ ਸੋਹਣੇ ਮਹਿਲ ਪੈ ਗਏ, ਉਹਨਾਂ ਟੱਬਰ ਵੀ ਇਕੱਲੇ ਇਕੱਲੇ ਰਹਿਣ ਲੱਗ ਪਏ, ਨਿਆਣੇ ਵੱਖਰੇ, ਮਾਂ ਪਿਓ ਵੱਖਰੇ। ਤਾਂ ਕੋਠੀਆਂ ਦੇ ਵਿੱਚ ਕਬੂਤਰ ਰਹਿੰਦੇ, ਕੋਠੀਆਂ ਵੀ ਖਾਲੀ ਪਈਆਂ। ਕਈਆਂ ਦੇ ਘਰਾਂ ਦੇ ਵਿੱਚ ਵੰਡਾਂ ਹਜੇ ਤੱਕ ਪਈਆਂ ਆ, ਵੀ ਤਗੜੀਆਂ ਕੋਠੀਆਂ ਦੇ ਵਿੱਚ ਹੀ ਕੰਧਾਂ ਲੰਘ ਗਈਆਂ। ਕੀ ਕਰਨਾ ਇੱਦਾਂ ਦੇ ਮਹਿਲਾਂ ਨੇ ਇੰਨੀ ਕਮਾਈ ਕਰਕੇ ਵੀ ਜਿਹੜੀ ਸਵਾਹ ਦੇ ਭਾਅ ਨਾ ਵਿਕੇ। ਆਹ ਦੇਖੋ, ਇੱਕ ਹੋਰ ਸ਼ਰਾਰਤੀ ਆ ਗਿਆ ਛੋਟਾ ਜਿਹਾ, ਇਹ ਬੜਾ ਸ਼ਰਾਰਤੀ ਆ। ਇਹ ਬੱਚੇ ਸਵੇਰ ਨੂੰ ਆ ਜਾਂਦੇ ਆ, ਸੱਤ ਅੱਠ ਕੇ ਸ਼ਾਮਾਂ ਨੂੰ ਜਾਂਦੇ ਆ, ਖੇਲਦੇ ਖੂਲਦੇ ਰਹਿੰਦੇ ਨੇ। ਨਿਆਣਿਆਂ ਕਰਕੇ ਸਾਡਾ ਵੀ ਦਿਲ ਲੱਗਾ ਰਹਿੰਦਾ ਘਰੇ। ਜੋ ਅੱਗੇ ਸਾਡੇ ਘਰਾਂ ਦੇ ਵਿੱਚ ਸੀ, ਉਹ ਇਹਨਾਂ ਲੋਕਾਂ ਨੇ ਸਾਂਭ ਲਿਆ। ਠੀਕ ਹੈ ਜੀ।
ਸਭ ਕੁਛ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਆਪਣਾ ਬੜਾ ਪਿਆਰ ਆ। ਇਹਨਾਂ ਦੇ ਦੋ ਤਿੰਨ ਪੀੜ੍ਹੀਆਂ ਹੋ ਗਈਆਂ ਇੱਥੇ ਰਹਿੰਦਿਆਂ ਨੂੰ, ਅਤੇ ਕਾਫੀ ਇਹਨਾਂ ਦਾ ਸਾਥ ਮਿਲਦਾ ਹੈ। ਕਦੀ ਵੀ ਕਿਰਾਇਆ ਵਾਲਿਆਂ ਨੇ ਵਤੀਰਾ ਕੀਤਾ ਹੀ ਨਹੀਂ, ਕੋਈ ਫਰਕ ਹੀ ਨਹੀਂ ਅੱਜ ਤੱਕ ਇਹਨਾਂ ਦਾ। ਜੇ ਅਸੀਂ ਘਰ ਵੀ ਨਾ ਹੋਈਏ ਤਾਂ ਵੀ ਕੰਮ ਕਰਾ ਜਾਂਦੇ ਆ, ਸਾਡੀ ਮਾਤਾ ਨਾਲ ਵੀ ਕੰਮ ਕਰਾ ਜਾਂਦੇ ਆ। ਪਰ ਇਹਨਾਂ ਦੇ ਅੰਦਰ ਇਹ ਕੋਈ ਹਉਮੈ, ਕੋਈ ਜੈਲਸ, ਕੋਈ ਇੱਦਾਂ ਦੀ ਨਹੀਂ। ਜਿਹੜੀ ਵੀ ਚੀਜ਼ ਇਹਨਾਂ ਨੂੰ ਮਿਲਦੀ ਨੂੰ ਖੁਸ਼ ਹੋ ਕੇ ਖਾਂਦੇ ਆ। ਅਤੇ ਆਪਣੇ ਤਾਂ ਲੋਕੀ ਖਾ ਕੇ ਵੀ ਭੰਡਣ ਲੱਗ ਪੈਂਦੇ। ਸੋ ਇਸ ਕਰਕੇ ਵੀ ਆਪਾਂ ਜ਼ਿਆਦਾ ਪੈਸੇ ਦੇ ਨਾਲ ਆਪਣੇ ਘਰਾਂ ਦੇ ਵਿੱਚ ਜਿਹੜਾ ਇਤਫਾਕ ਵਾ ਉਹ ਵੀ ਖਤਮ ਹੋਇਆ। ਗਰੀਬੀਆਂ ਤਾਂ ਚਲੋ ਜ਼ਰੂਰ ਨਿਕਲ ਗਈਆਂ ਪੈਸੇ ਦੇ ਨਾਲ, ਪਰ ਸਾਡੇ ਪਰਿਵਾਰਾਂ ਦੇ ਜਿਹੜੇ ਬਖੇਰੇ ਪੈ ਗਏ, ਪੁੱਤ ਵੱਖਰਾ ਰਹਿੰਦਾ, ਪਿਓ ਵੱਖਰਾ ਰਹਿੰਦਾ, ਜਿਹਨੇ ਸਾਰੀ ਉਮਰ ਬਟੇ ਕੰਮ ਕੀਤਾ ਨਿਆਣੇ ਨੂੰ ਸੈੱਟ ਕਰਨ ਲਈ, ਸਮਾਂ ਆਉਣ 'ਤੇ ਉਹੀ ਇਕੱਲਾ ਰਹਿ ਜਾਂਦਾ। ਜਿਹਨੇ ਇੰਨੀ ਮਿਹਨਤ ਕੀਤੀ ਵੀ ਅਸੀਂ ਔਖੇ ਮੋਟੇਪੇ ਵੇਲੇ ਸਾਨੂੰ ਸਾਂਭਣਗੇ, ਸਾਨੂੰ ਦੇਖਣਗੇ, ਅਤੇ ਉਹੀ ਕਮਾਉਣ ਵਾਲਾ ਇਕੱਲਾ ਰਹਿ ਲੈਂਦਾ ਰਹਿ ਜਾਂਦਾ। ਸੋ ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਇਕੱਠੇ ਪਰਿਵਾਰ, ਜੁਆਇੰਟ ਫੈਮਲੀਆਂ ਰਹੀਏ, ਤਾਂ ਜਿੰਨਾ ਵੀ ਕਮਾਈਏ ਉਹਦੇ ਵਿੱਚ ਰੱਬ ਦਾ ਸ਼ੁਕਰ ਕਰੀਏ। ਠੀਕ ਆ ਜੀ, ਇੰਨਾ ਕੁ ਪਰਮਾਤਮਾ ਦੇਈ ਜਾਵੇ ਤਾਂ ਜਿਹੜਾ ਸ਼ਾਮ ਨੂੰ ਇਕੱਠੇ ਬਹਿ ਕੇ ਰੋਟੀ ਖਾਈਏ। ਕੋਈ ਵੰਡਾਂ, ਸਭ ਮਹਿਲ, ਕੋਠੀਆਂ, ਕਾਰਾਂ, ਜੋ ਵੀ ਧਨ ਦੌਲਤ ਸਭ ਕੁਛ ਇੱਥੇ ਰਹਿ ਜਾਣਾ। ਅਤੇ ਚਿੰਤਾ ਦੇ ਨਾਲ ਸਾਡੀ ਉਮਰ ਵੀ ਘੱਟਦੀ ਆ ਅਤੇ ਬਿਮਾਰੀਆਂ ਵੱਧ ਲੱਗਦੀਆਂ। ਇਹਨਾਂ ਲੋਕਾਂ ਦਾ ਖਾਣਾ ਵੀ ਸਾਡੇ ਨਾਲੋਂ ਸਿੰਪਲ, ਤਾਂ ਤੰਦਰੁਸਤੀ ਵੀ ਆ, ਕਿਉਂਕਿ ਸਰੀਰ ਦਾ ਪੂਰਾ ਪਸੀਨਾ ਵਹਾਉਂਦੇ ਆ। ਇਹਨਾਂ ਦੇ ਬੱਚੇ ਵੀ ਨਿੱਕੇ ਵੀ ਕੰਮ ਕਰਦੇ ਆ ਅਤੇ ਕੁੜੀਆਂ ਵੀ, ਵਹੁਟੀਆਂ ਵੀ, ਸਾਰੇ ਕੰਮ ਕਰਦੇ ਆ, ਮਿਹਨਤ ਆਪਣੇ ਬਹੁਤ ਕਰਦੇ ਆ। ਪਰ ਆਪਣੇ ਘਰਾਂ ਦੇ ਵਿੱਚ ਜੇ ਘਰਾਂ ਦੇ ਵਿੱਚੋਂ ਪੈਸੇ ਦੇ ਕਾਰਨ ਗਰੀਬੀ ਨਿਕਲ ਗਈ, ਪਰ ਜਿਹੜਾ ਦੁਖਾਂਤ ਆ ਸਭ ਤੋਂ ਵੱਡਾ, ਉਹ ਜੁਆਇੰਟ ਫੈਮਿਲੀ ਅੱਜ ਤੱਕ ਬਹੁਤ ਘੱਟ ਦੇਖਣ ਨੂੰ ਮਿਲਦੀ ਆ। ਅਤੇ ਨਹੀਂ ਤਾਂ ਮਾਂ ਪਿਓ ਆਪਣੇ ਵੱਖਰੇ ਰਹਿੰਦੇ ਆ, ਨਿਆਣੇ ਵੱਖਰੇ ਰਹਿੰਦੇ ਆ। ਇਹ ਚੀਜ਼ਾਂ ਸਾਡੇ ਕਲਚਰ ਦੇ ਵਿੱਚੋਂ ਦਿਨ ਬਰ ਦਿਨ ਹੀ ਖਤਮ ਹੁੰਦੀਆਂ ਜਾਂਦੀਆਂ। ਸਾਡੇ ਜੋ ਖਤਮ ਹੁੰਦੀਆਂ ਜਾਂਦੀਆਂ ਤਾਂ ਇਹ ਗਾਹਾਂ ਬੱਚਿਆਂ ਨੂੰ ਸੇਧ ਹੀ ਇਹ ਦਿੰਦੇ ਆ, ਨਿਆਣਿਆਂ ਨੂੰ ਇਕੱਠੇ ਰੱਖਦੇ ਆ। ਅਤੇ ਸ਼ੁਕਰ ਕਰੀਏ ਉਸ ਵਾਹਿਗੁਰੂ ਪਰਮਾਤਮਾ ਦਾ ਅਤੇ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ।
ਲੰਬੀਆਂ ਉਮਰਾਂ ਸਭ ਦੀਆਂ ਕਰੇ, ਸਾਰਿਆਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਮਹਾਰਾਜ ਜੀ ਬਖਸ਼ਣ ਤੇ ਜੁਆਇੰਟ ਫੈਮਿਲੀ ਹਰੇਕ ਨੂੰ ਮਹਾਰਾਜ ਜੀ ਬਖਸ਼ਣ। ਸੋ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬਰ ਜ਼ਰੂਰ ਕਰਿਓ ਜੀ, ਕਿਉਂਕਿ ਆਪਾਂ ਜਿੰਨੀਆਂ ਵੀ ਵੀਡੀਓ ਵਲੌਗ ਬਣਾਵਾਂਗੇ ਸਾਰੇ ਪੇਂਡੂ ਹੀ ਬਣਾਵਾਂਗੇ ਜੀ। ਤਾਂ ਕੋਸ਼ਿਸ਼ ਕਰਾਂਗੇ ਜੀ, ਤੁਹਾਡੇ ਸੁਨੇਹੇ ਦੀ ਉਡੀਕ ਕਰਾਂਗੇ ਜੀ। ਸ਼ੁਕਰੀਆ, ਸ਼ੁਕਰੀਆ।